ਮੋਟਾ ਟੁੱਟ ਭੱਜ ਹੁੰਦੀ ਰਹਿੰਦੀ ਆ, ਪਰ ਜਿਹੜੀ ਇੱਕ ਨਿਗਾਹ ਹੁੰਦੀ ਆ ਪੱਥਰ ਪਾੜ ਨਿਗਾਹ, ਉਹ ਤਾਂ ਯਾਰ ਪੱਥਰਾਂ ਨੂੰ ਪਾੜ ਦਿੰਦੀ, ਏਡੇ ਏਡੇ ਚਟਾਨਾਂ ਨੂੰ। ਇਹ ਤਾਂ ਫਿਰ ਵੀ ਲੋਹਾ ਮਿੱਤਰੋ, ਉਹ ਵੀ ਦੇਗੀ।
ਬੀਤੇ ਦਿਨ ਹੀ Lucky goldsmith ਨਾਲ ਜੋ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਦੋਂ Lucky goldsmith ਸਟੰਟ ਕਰਾਉਣ ਲੱਗਿਆ ਸੀ ਤਾਂ ਜਦੋਂ ਟਰੈਕਟਰ ਨੀਚੇ ਡਿੱਗਿਆ ਤਾਂ ਪਿੱਛੋਂ ਸਾਰਾ ਟਰੈਕਟਰ ਜਿਹੜਾ ਕਿ ਤਿੜ ਗਿਆ। ਤਿੜਨ ਦਾ ਕਾਰਨ ਇਹੀ ਸੀਗਾ ਕਿ ਟਰੈਕਟਰ ਦੇ ਪਿੱਛੇ ਜੋ ਡੈਕ ਲੱਗਿਆ ਹੋਇਆ ਸੀ ਉਹਦਾ ਵਜ਼ਨ ਜਿਹੜਾ ਕਿ ਬਹੁਤ ਜ਼ਿਆਦਾ ਸੀ, ਜਿਸ ਕਾਰਨ ਟਰੈਕਟਰ ਪਿੱਛੋਂ ਤਿੜ ਗਿਆ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ Lucky goldsmith ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਸਨੇ ਇਹ ਕਿਹਾ ਕਿ ਲੋਕਾਂ ਦੀ ਤਾਂ ਨਿਗਾਹ ਜਿਹੜੀ ਕਿ ਉਹ ਪੱਥਰ ਪਾੜ ਦਿੰਦੇ ਆ, ਮੇਰਾ ਤਾਂ ਫਿਰ ਵੀ ਟਰੈਕਟਰ ਸੀਗਾ। ਕਿ Lucky goldsmith ਦਾ ਇਹ ਕਹਿਣਾ ਸੀਗਾ ਕਿ ਕਿਸੇ ਬੰਦੇ ਦੀ ਮੇਰੇ ਟਰੈਕਟਰ ਨੂੰ ਨਜ਼ਰ ਲੱਗ ਗਈ ਆ, ਪਰ Lucky goldsmith ਨੇ ਇੱਥੇ ਕੋਈ ਨਾਮ ਨਹੀਂ ਲਿਆ ਕਿਸੇ ਦਾ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਉਹ ਵੀਡੀਓ ਵੀ ਸਾਂਝੀ ਕਰਾਂਗੇ। ਬਾਕੀ ਤੁਹਾਨੂੰ ਕੀ ਲੱਗਦਾ ਕਿ ਇੱਦਾਂ ਨਜ਼ਰ ਸੱਚੀ ਲੱਗ ਜਾਂਦੀ ਹੈ ਜਾਂ ਨਹੀਂ ਲੱਗਦੀ? ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰੋ। ਜੇਕਰ ਤੁਹਾਡੇ ਨਾਲ ਕੋਈ ਹਾਦਸਾ ਹੋਇਆ ਇਦਾਂ ਦਾ ਤਾਂ ਤੁਸੀਂ ਵੀ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਉਹ ਜ਼ਰੂਰ ਦੱਸਿਓ। ਬਾਕੀ ਤੁਸੀਂ ਅੱਗੇ Lucky goldsmith ਦੀ ਉਹ ਵੀਡੀਓ ਜ਼ਰੂਰ ਦੇਖੋ ਜਿਸ ਦੇ ਵਿੱਚ Lucky goldsmith ਨੇ ਕੁਝ ਕੁ ਬੰਦਿਆਂ ਬਾਰੇ ਗੱਲਬਾਤ ਕੀਤੀ ਹੈ। ਬਾਕੀ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।
ਜਿਹੜੇ ਕਹਿੰਦੇ ਸੀ ਨਾ ਸਵਰਾਜ ਮਾੜਾ, ਮਾੜਾ ਨਹੀਂਗਾ ਮਿੱਤਰੋ। ਲੋਹੇ ਤਾਂ ਚੱਲ ਮਾੜਾ ਮੋਟਾ ਟੁੱਟ ਭੱਜ ਹੁੰਦੀ ਰਹਿੰਦੀ ਆ, ਪਰ ਜਿਹੜੀ ਇੱਕ ਨਿਗਾਹ ਹੁੰਦੀ ਆ ਪੱਥਰ ਪਾੜ ਨਿਗਾਹ, ਉਹ ਤਾਂ ਯਾਰ ਪੱਥਰਾਂ ਨੂੰ ਪਾੜ ਦਿੰਦੀ, ਏਡੇ ਏਡੇ ਚਟਾਨਾਂ ਨੂੰ। ਇਹ ਤਾਂ ਫਿਰ ਵੀ ਲੋਹਾ ਮਿੱਤਰੋ, ਉਹ ਵੀ ਦੇਗੀ, ਇਹਦਾ ਟੁੱਟਣਾ ਹੀ ਟੁੱਟਣਾ ਵੀ ਹੈ ਚਾਚਾ। ਇਹ ਪੱਥਰ ਪਾੜ ਨਿਗਾਹ ਵਾਲੇ ਮਿੱਤਰੋ ਬਹੁਤ ਆ, ਹਰੇਕ ਪਿੰਡ 'ਚ ਹੀ ਹੁੰਦੇ ਆ, ਦੋ ਦੋ ਚਾਰ ਚਾਰ ਇਹ ਹੁੰਦੇ ਹੀ ਹੁੰਦੇ ਆ।
ਤੇ ਜਿਹੜਾ ਨਹੀਂ ਮੰਨਦਾ ਉਹ ਸਾਡੇ ਪਿੰਡ ਆ ਜੇ।
ਜਿਹੜਾ ਨਾ ਕਹਿੰਦਾ ਨਾ ਕਿ ਪੱਥਰ ਪਾੜ ਨਿਗਾਹ ਵਾਲਾ ਹੁੰਦਾ ਨਹੀਂ, ਸਾਡੇ ਪਿੰਡ ਇੱਕ ਵਾਰੀ ਗੇੜਾ ਕੱਢ ਕੇ ਵੇਖੋ, ਤੁਹਾਨੂੰ ਇੱਕ ਦੋ ਬੰਦੇ ਮਿਲਾ ਦਿਆਂਗੇ।